Hello everyone, welcome to Punjab IQ. Punjab IQ ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ ਚਰਚਾ ਕਰਾਂਗੇ ਬਹੁਤ ਹੀ ਇੰਪੋਰਟੈਂਟ ਮੁੱਦਾ, ਜੋ ਬੱਚੇ 17/7/2020 ਤੋਂ ਬਾਅਦ ਭਰਤੀ ਹੋਏ ਨੇ, ਇਹਨਾਂ ਦੇ ਉੱਪਰ ਪੰਜਾਬ ਸਰਕਾਰ ਦੇ ਦੁਆਰਾ ਸੱਤਵਾਂ ਪੇ ਕਮਿਸ਼ਨ ਜਿਹੜਾ ਉਹ ਲਗਾ ਦਿੱਤਾ ਗਿਆ ਸੀਗਾ, ਠੀਕ ਹੈ, ਜਿਸ ਦੇ ਵਿੱਚ ਕਾਫੀ ਬੱਚਿਆਂ ਦੀ ਜਿਹੜੀਆਂ ਸੈਲਰੀਜ਼ ਨੇ ਉਹ ਘਟ ਗਈਆਂ ਸੀਗੀਆਂ, ਠੀਕ ਹੈ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਜੋ ਮਾਨਯੋਗ ਸੁਪਰੀਮ ਕੋਰਟ ਹੈ, ਇਸ ਦੇ ਦੁਆਰਾ ਜੋ ਰਿਵਿਊ ਪਟੀਸ਼ਨ ਪੰਜਾਬ ਸਰਕਾਰ ਦੇ ਦੁਆਰਾ ਦਰਜ ਕੀਤੀ ਗਈ ਸੀ, ਇਸ ਨੂੰ ਖਾਰਜ ਕਰ ਦਿੱਤਾ ਗਿਆ ਹੈ, ਠੀਕ ਹੈ। ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਚਰਚਾ ਕਰਾਂਗੇ ਕਿਹੜੇ-ਕਿਹੜੇ ਬੱਚਿਆਂ ਦੇ ਉੱਪਰ ਹੁਣ 6ਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲੱਗਣ ਦੀ ਸੰਭਾਵਨਾ ਹੈ, ਠੀਕ ਹੈ ਜੀ। ਇਸ ਲਈ ਅਖੀਰ ਤੱਕ ਬਣੇ ਰਹਿਣਾ ਹੈ ਇਸ ਵੀਡੀਓ ਦੇ ਵਿੱਚ। ਸੋ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਬਿਨਾਂ ਕੋਈ ਟਾਈਮ ਵੇਸਟ ਕੀਤੇ। ਸਭ ਤੋਂ ਪਹਿਲਾਂ ਇਹ ਦੇਖੋ, ਜੋ ਪੰਜਾਬ ਸਰਕਾਰ ਦਾ ਵਿੱਤ ਵਿਭਾਗ ਹੈ, ਇਸ ਦੇ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ 31 ਜਨਵਰੀ 2025 ਨੂੰ। ਇਹ ਜੋ ਨੋਟੀਫਿਕੇਸ਼ਨ ਹੈ, ਇਹ ਕੀ ਸੀਗਾ? ਇਸ ਦੇ ਵਿੱਚ ਬੇਸਿਕਲੀ ਸੁਪਰੀਮ ਕੋਰਟ ਦੇ ਦੁਆਰਾ 23, 24, 25 ਤਰੀਕ ਦੇ ਦਰਮਿਆਨ ਇੱਕ ਜੱਜਮੈਂਟ ਦਿੱਤੀ ਗਈ ਸੀ ਐਸਐਲਪੀ ਦੇ ਅਗੇਂਸਟ, ਠੀਕ ਹੈ। ਇਸ ਤੋਂ ਪਹਿਲਾਂ ਇਹ ਜਾਣ ਲਓ ਤੁਸੀਂ, ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੈ, ਇਸ ਦੇ ਦੁਆਰਾ ਇਹ ਕਿਹਾ ਗਿਆ ਸੀਗਾ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਡਿਪਾਰਟਮੈਂਟ ਨੇ, ਜਿਨ੍ਹਾਂ ਦੇ ਦੁਆਰਾ ਆਪਣੇ ਰੂਲਸ ਦੇ ਵਿੱਚ ਸੋਧ ਨਹੀਂ ਕੀਤੀ ਗਈ, ਅਮੈਂਡ ਨਹੀਂ ਕੀਤੇ ਗਏ, ਉਹਨਾਂ ਦੇ ਦੁਆਰਾ ਜੋ ਬੱਚੇ 17/7/2020 ਤੋਂ ਬਾਅਦ ਵੀ ਭਰਤੀ ਹੋਏ ਨੇ, ਉਹਨਾਂ ਦੇ ਉੱਪਰ 6ਵਾਂ ਪੇ ਕਮਿਸ਼ਨ ਹੀ ਲਾਗੂ ਕੀਤਾ ਜਾਵੇ, ਠੀਕ ਹੈ। ਜਿਹੜੇ ਡਿਪਾਰਟਮੈਂਟਸ ਦੇ ਦੁਆਰਾ ਸੋਧ ਕੀਤੀ ਹੈ ਆਪਣੇ ਰੂਲਸ ਦੇ ਵਿੱਚ, ਨਿਯਮਾਂ ਦੇ ਵਿੱਚ, ਉਹ ਆਪਣਾ ਸੱਤਵਾਂ ਪੇ ਕਮਿਸ਼ਨ ਲਗਾ ਸਕਦੇ ਨੇ, ਠੀਕ ਹੈ। ਇਸ ਦੇ ਅਗੇਂਸਟ ਪੰਜਾਬ ਸਰਕਾਰ ਦੇ ਦੁਆਰਾ ਇੱਕ ਐਸਐਲਪੀ ਹੈ ਜਿਹੜੀ ਇਹ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਗਈ, ਠੀਕ ਹੈ। ਇਸ ਦੇ ਅਗੇਂਸਟ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਦੁਆਰਾ ਫੈਸਲਾ ਦਿੱਤਾ ਗਿਆ ਸੀ, ਉਸ ਦੇ ਅਗੇਂਸਟ ਸੁਪਰੀਮ ਕੋਰਟ ਦੇ ਦੁਆਰਾ ਇੱਕ ਐਸਐਲਪੀ ਪਾਈ ਗਈ ਸੀ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਦੁਆਰਾ, ਠੀਕ ਹੈ। ਇਹ ਜੋ ਐਸਐਲਪੀ ਹੈ, ਇਹ ਵੀ ਖਾਰਜ ਕਰ ਦਿੱਤੀ ਗਈ ਸੀ ਸੁਪਰੀਮ ਕੋਰਟ ਦੇ ਦੁਆਰਾ 23, 24, 25 ਜਨਵਰੀ ਦੇ ਦਰਮਿਆਨ, ਠੀਕ ਹੈ। ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਵਿੱਤ ਵਿਭਾਗ ਦੇ ਦੁਆਰਾ ਕਿ ਜਿਹੜੇ ਬੱਚੇ 17/7/2020 ਤੋਂ ਬਾਅਦ ਭਰਤੀ ਹੋਏ ਨੇ, ਠੀਕ ਹੈ, ਉਹਨਾਂ ਦੇ ਰਿਲੇਟਡ ਜਿੰਨੇ ਵੀ ਡਿਪਾਰਟਮੈਂਟ ਨੇ, ਠੀਕ ਹੈ, ਉਹ ਆਪਣੇ ਰੂਲਸ ਦੇ ਵਿੱਚ ਅਮੈਂਡਮੈਂਟ ਕਰਨ, ਠੀਕ ਹੈ। ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ ਕਿ ਤੁਸੀਂ ਜਲਦ ਤੋਂ ਜਲਦ ਜਿਹੜੇ ਆਪਣੇ ਰੂਲਸ ਨੇ, ਆਪਣੇ ਨਿਯਮ ਨੇ, ਉਹਨਾਂ ਦੇ ਵਿੱਚ ਸੋਧ ਕਰਕੇ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੂੰ ਜਿਹੜਾ ਹੈ ਉਹ ਸੂਚਿਤ ਕਰਨਾ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਵਿਸ਼ਾ ਪਾਇਆ ਗਿਆ ਸੀਗਾ, ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਮਿਤੀ 17/7/2020 ਦੇ ਸਨਮੁਖ ਸਿੱਧੀ ਭਰਤੀ ਅਸਾਮੀਆਂ ਲਈ 7th central pay commission ਦੇ ਪੈਟਰਨ ਤੇ ਨਿਰਧਾਰਤ ਕੀਤੇ ਗਏ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਨਿਯਮਾਂ ਵਿੱਚ ਬਣਦੀ ਸੋਧ ਹੁਣ ਉਪਰੰਤ ਹੀ ਸਿੱਧੀ ਭਰਤੀ ਕਰਨ ਸੰਬੰਧੀ, ਯਾਨੀ ਜਦੋਂ ਤੱਕ ਨਿਯਮ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਸੋਧ ਨਹੀਂ ਕੀਤੀ ਜਾਂਦੀ, ਠੀਕ ਹੈ, ਉਦੋਂ ਤੱਕ ਕਿਸੇ ਵੀ ਵਿਭਾਗ ਦੇ ਵਿੱਚ ਹੈ ਜਿਹੜੀ ਉਹ ਨਿਯੁਕਤੀ ਨਾ ਕੀਤੀ ਜਾਵੇ, ਠੀਕ ਹੈ, ਤੇ ਆਪਣੇ ਜਿਹੜੇ ਨਿਯਮ ਨੇ ਉਹਨਾਂ ਨੂੰ ਅਮੈਂਡ ਕੀਤਾ ਜਾਵੇ ਜਲਦ ਤੋਂ ਜਲਦ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ 17/7/2020 ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਸ ਦੇ ਰਿਲੇਟਡ ਗੱਲ ਹੋ ਰਹੀ ਹੈ, ਠੀਕ ਹੈ। ਇਹ ਵੀ ਕਿਹਾ ਗਿਆ ਕਿ 15 ਦਿਨਾਂ ਦੇ ਵਿੱਚ ਵਿੱਚ ਹਰ ਇੱਕ ਡਿਪਾਰਟਮੈਂਟ ਦੇ ਦੁਆਰਾ ਆਪਣੇ ਜਿਹੜੇ ਰੂਲਸ ਨੇ, ਠੀਕ ਹੈ, ਉਹ ਅਮੈਂਡ ਕਰ ਲਏ ਜਾਣ, ਠੀਕ ਹੈ। ਅਮੈਂਡ ਕਰਨ ਤੋਂ ਬਾਅਦ ਜੋ ਵਿੱਤ ਵਿਭਾਗ ਹੈ ਪੰਜਾਬ ਸਰਕਾਰ ਦਾ, ਇਸ ਨੂੰ ਸੂਚਿਤ ਕਰ ਦਿੱਤਾ ਜਾਵੇ, ਠੀਕ ਹੈ ਜੀ। ਇਹ ਤੁਸੀਂ ਦੇਖ ਲਿਆ ਇੱਥੇ। ਉਸ ਤੋਂ ਬਾਅਦ ਇੱਥੇ ਜੱਜਮੈਂਟ ਦਿੱਤੀ ਸੀ ਸੁਪਰੀਮ ਕੋਰਟ ਨੇ ਕਿ ਤੁਸੀਂ ਜਿਹੜਾ ਹੈ ਜਿਹੜੇ ਬੱਚੇ 17/7/2020 ਤੋਂ ਬਾਅਦ ਭਰਤੀ ਹੋਏ ਨੇ, ਠੀਕ ਹੈ, ਉਹਨਾਂ ਨੂੰ 6ਵਾਂ ਪੇਅ ਕਮਿਸ਼ਨ ਹੀ ਮਿਲਣ ਯੋਗ ਹੈ, ਜਿਨ੍ਹਾਂ ਨੇ ਆਪਣੇ ਰੂਲਸ ਅਮੈਂਡ ਨਹੀਂ ਕੀਤੇ, ਜਿਹੜੇ ਡਿਪਾਰਟਮੈਂਟ ਨੇ, ਠੀਕ ਹੈ। ਇੱਥੇ ਸੁਪਰੀਮ ਕੋਰਟ ਦੇ ਦੁਆਰਾ ਜਿਹੜੀ ਐਸਐਲਪੀ ਹੈ, ਇਹ ਡਿਸਮਿਸ ਕਰ ਦਿੱਤੀ ਗਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੀ ਕੀਤਾ? ਸਾਰੇ ਡਿਪਾਰਟਮੈਂਟ ਦੇ ਵਿੱਚ ਜਿੰਨੀਆਂ ਭਰਤੀਆਂ ਸੀਆਂ, ਉਹ ਸਾਰੀਆਂ ਰੋਕਤੀਆਂ, ਠੀਕ ਹੈ। ਉਸ ਤੋਂ ਬਾਅਦ 15 ਦਿਨਾਂ ਦੇ ਵਿੱਚ ਵਿੱਚ ਸੋਧ ਕਰਨ ਲਈ ਕਿਹਾ ਹਰ ਇੱਕ ਡਿਪਾਰਟਮੈਂਟ ਨੂੰ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਇਹ ਰੂਲਸ ਨੇ, ਨਿਯਮ ਨੇ, ਹਰ ਇੱਕ ਡਿਪਾਰਟਮੈਂਟ ਉਹ ਸੋਧ ਕਰ ਲਏ 15 ਦਿਨਾਂ ਦੇ ਵਿੱਚ ਵਿੱਚ ਤੇ ਇਸ ਸੰਬੰਧੀ ਜਿਹੜੀ ਰਿਪੋਰਟ ਹੈ ਉਹ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੂੰ ਭੇਜੀ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ ਹੈ? ਸਾਰੇ ਪੰਜਾਬ ਦੇ ਜਿਹੜੇ ਪੇਪਰਸ ਨੇ ਉਹਨਾਂ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਤਾਂ ਕਿ ਜਿਹੜੇ ਨਿਯਮ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾ ਸਕੇ। ਇਹਨਾਂ ਦੇ ਰਿਲੇਟਡ ਆਪਾਂ ਕਾਫੀ ਵੀਡੀਓਜ਼ ਪਹਿਲਾਂ ਵੀ ਬਣਾ ਚੁੱਕੇ ਹਾਂ, ਠੀਕ ਹੈ, ਪੰਜਾਬ ਦੇ ਜਿੰਨੇ ਵੀ ਪੇਪਰ ਸੀਗੇ, ਠੀਕ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੁਆਰਾ ਇੱਕ ਰਿਵਿਊ ਪਟੀਸ਼ਨ ਹੈ ਜਿਹੜੀ ਉਹ ਦਰਜ ਕੀਤੀ ਜਾਂਦੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਠੀਕ ਹੈ। ਰਿਵਿਊ ਪਟੀਸ਼ਨ ਹੈ ਜਿਹੜੀ ਐਸਐਲਪੀ ਖਾਰਜ ਹੋਈ ਸੀ ਪੰਜਾਬ ਸਰਕਾਰ ਦੀ, ਡਿਸਮਿਸ ਹੋਈ ਸੀਗੀ, ਇਸ ਦੇ ਅਗੇਂਸਟ ਹੀ ਰਿਵਿਊ ਪਟੀਸ਼ਨ ਹੈ ਜਿਹੜੀ ਦਰਜ ਕੀਤੀ ਗਈ ਸੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਦੁਆਰਾ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹ ਸੌਰਵ ਸ਼ਰਮਾ ਜਿਹੜੇ ਨੇ ਉਹਨਾਂ ਦੇ ਰਿਲੇਟਡ ਕੇਸ ਹੈ, the State of Punjab and Haryana, ਠੀਕ ਹੈ, ਵਰਸਸ ਸੌਰਵ ਸ਼ਰਮਾ ਐਂਡ ਔਰਸ, ਠੀਕ ਹੈ। ਇਸ ਦੇ ਰਿਲੇਟਡ ਜੋ ਸੁਪਰੀਮ ਕੋਰਟ ਹੈ, ਇਸ ਦੇ ਦੁਆਰਾ ਆਪਣੀ ਜਿਹੜੀ ਜੱਜਮੈਂਟ ਹੈ ਉਹ ਦਿੱਤੀ ਗਈ ਹੈ ਤੇ ਆਰਡਰ ਕੀਤਾ ਗਿਆ ਹੈ। ਤੁਸੀਂ ਇੱਥੇ ਪੜ੍ਹ ਸਕਦੇ ਹੋ, "Application for oral hearing of the review petition in the open court is rejected." ਠੀਕ ਹੈ, ਯਾਨੀ ਜੋ ਰਿਵਿਊ ਪਟੀਸ਼ਨ ਹੈ ਇਹ ਓਪਨ ਕੋਰਟ ਦੇ ਵਿੱਚ ਰਿਜੈਕਟ ਕੀਤੀ ਜਾਂਦੀ ਹੈ। "We have carefully gone through the review petition and the connected papers. We find no merit in the review petition and same is accordingly dismissed." ਯਾਨੀ ਜਿਸ ਤਰ੍ਹਾਂ ਪਹਿਲਾਂ ਜਿਹੜੀ ਡਿਸਮਿਸ ਕੀਤੀ ਗਈ ਸੀ ਐਸਐਲਪੀ, ਉਸੇ ਤਰ੍ਹਾਂ ਸੇਮ ਇਸ ਨੂੰ ਡਿਸਮਿਸ ਕੀਤਾ ਜਾਂਦਾ ਹੈ ਰਿਵਿਊ ਪਟੀਸ਼ਨ ਨੂੰ, ਠੀਕ ਹੈ। ਇਹਦੇ ਵਿੱਚ ਕੀ ਕਿਹਾ ਗਿਆ? ਇਹਦੇ ਵਿੱਚ ਸਾਨੂੰ ਕਹਿੰਦੇ ਕੋਈ ਵੀ ਮੈਰਿਟ ਹੈ ਜਿਹੜੀ ਉਹ ਫਾਈਂਡ ਨਹੀਂ ਹੋਈ, ਠੀਕ ਹੈ। ਇਸ ਕਰਕੇ ਜਿਵੇਂ ਪਹਿਲਾਂ ਇਸ ਐਸਐਲਪੀ ਨੂੰ ਡਿਸਮਿਸ ਕੀਤਾ ਸੀਗਾ, ਉਸ ਦੇ ਰਿਲੇਟਡ ਹੀ ਰਿਵਿਊ ਪਟੀਸ਼ਨ ਹੈ ਜਿਹੜੀ ਉਹ ਵੀ ਡਿਸਮਿਸ ਕੀਤੀ ਜਾਂਦੀ ਹੈ ਤੇ ਜਿਹੜਾ ਇਹ ਇੰਟਰਲੋਕੂਟਰੀ ਜੋ ਐਪਲੀਕੇਸ਼ਨ ਹੈ ਇਸ ਨੂੰ ਡਿਸਪੋਜ਼ ਕੀਤਾ ਜਾਂਦਾ ਹੈ। ਇੱਥੇ ਤੁਸੀਂ ਸਾਫ਼ ਸ਼ਬਦਾਂ ਦੇ ਵਿੱਚ ਦੇਖ ਸਕਦੇ ਹੋ, ਜੋ ਮਾਨਯੋਗ ਸੁਪਰੀਮ ਕੋਰਟ ਹੈ, ਉਸ ਦੇ ਦੁਆਰਾ ਆਪਣੀ ਜਿਹੜੀ ਜੱਜਮੈਂਟ ਹੈ ਉਹ ਦਿੱਤੀ ਗਈ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰਾ ਕੁਝ ਲਿਖਿਆ ਹੋਇਆ ਹੈ। ਠੀਕ ਹੈ, ਦੋ ਪੇਜਾਂ ਦੀ ਜਿਹੜੀ PDF ਹੈ, ਇਹ ਤੁਹਾਨੂੰ ਸਾਡੇ Telegram channel ਤੋਂ ਮਿਲ ਜੂਗੀ। ਜੋ ਇਹ ਆਰਡਰ ਹੈ ਜਿਹੜਾ, ਉਹ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਵੀ ਮਿਲ ਜੂਗਾ ਤੁਹਾਨੂੰ। ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, "The review petition is dismissed in terms of signed order. Pending interlocutory applications disposed of." ਠੀਕ ਹੈ, ਯਾਨੀ ਇਹ ਜਿਹੜੀ SLP ਦੇ ਰਿਲੇਟਡ ਰਿਵਿਊ ਪਟੀਸ਼ਨ ਦਾਇਰ ਕੀਤੀ ਗਈ ਸੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਦੁਆਰਾ, ਇਸ ਨੂੰ ਵੀ ਡਿਸਪੋਜ਼ ਕੀਤਾ ਜਾਂਦਾ ਹੈ, ਡਿਸਮਿਸ ਕਰਕੇ ਤੇ ਜਿਹੜਾ ਕੇਸ ਹੈ ਇਸ ਨੂੰ ਡਿਸਪੋਜ਼ ਕਰ ਦਿੱਤਾ ਗਿਆ। ਹੁਣ ਆਪਾਂ ਇਹ ਕਹਿ ਸਕਦੇ ਹਾਂ, ਜਿਹੜੇ ਬੱਚੇ 17/7/2020 ਤੋਂ ਬਾਅਦ ਭਰਤੀ ਹੋਏ ਨੇ, ਠੀਕ ਹੈ, 17/7/2020 ਤੋਂ ਬਾਅਦ ਭਰਤੀ ਹੋਏ ਨੇ, ਜਿਨ੍ਹਾਂ ਦੇ ਡਿਪਾਰਟਮੈਂਟ ਦੇ ਦੁਆਰਾ ਆਪਣੇ ਰੂਲਸ ਅਮੈਂਡ ਨਹੀਂ ਕੀਤੇ ਹੋਏ, ਉਹਨਾਂ ਦੇ ਉੱਪਰ ਇੱਕ ਚਾਂਸ ਹੈ ਕਿ 6ਵਾਂ ਪੇਅ ਕਮਿਸ਼ਨ ਲਾਗੂ ਹੋ ਜਾਵੇ। ਠੀਕ ਹੈ ਜੀ। ਇਹ ਪੂਰੀ ਕੰਪਲੀਟ ਡਿਟੇਲ ਵੀਡੀਓ ਹੈ ਜਿਸ ਦੇ ਵਿੱਚ ਆਪਾਂ ਨੇ ਸਾਰੀ ਜਿਹੜੀ ਗੱਲਬਾਤ ਹੈ ਉਹ ਕੀਤੀ ਹੈ। ਠੀਕ ਹੈ, ਕਿਸ ਤਰ੍ਹਾਂ ਪੰਜਾਬ ਸਰਕਾਰ ਨੇ ਜਿਹੜਾ ਹੈ ਇਹ SLP ਜੋ ਹੈ ਉਹ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ ਤੇ ਕਿਸ ਤਰ੍ਹਾਂ ਕੁਐਸ਼ ਹੋ ਗਿਆ ਇਹ ਕੇਸ। ਠੀਕ ਹੈ, ਇਸ ਦੇ ਰਿਲੇਟਡ ਆਪਾਂ ਨੇ ਕੰਪਲੀਟ ਵੀਡੀਓ ਜਿਹੜੀ ਉਹ ਡਿਸਕਸ ਕੀਤੀ ਹੈ। ਠੀਕ ਹੈ, ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਾਡੇ ਨੂੰ, Punjab IQ ਨੂੰ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਸਕਦੇ ਹੋ ਤਾਂ ਕਿ ਫਿਊਚਰ ਦੇ ਵਿੱਚ ਇਸ ਰਿਲੇਟਡ ਵੀਡੀਓਜ਼ ਨੇ ਜਿਹੜੀਆਂ ਉਹ ਆਉਣ ਤਾਂ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਇਮੀਡੀਏਟ ਮਿਲ ਜਾਵੇ। ਠੀਕ ਹੈ, ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਆਪਾਂ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। So thank you so much.